ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ SALERAN DAM ਤੋਂ ਥੋੜ੍ਹਾ ਜਿਹਾ ਪਿੱਛੇ ਰੁਕੇ ਹੋਏ ਹਾਂ। ਚੌਹਾਲ ਡੈਮ ਤਾਂ ਲਗਭਗ ਲੱਗਦਾ ਕਿ ਸਾਰਿਆਂ ਨੇ ਘੁੰਮਿਆ ਹੀ ਹੋਇਆ ਅਤੇ ਸਾਰਿਆਂ ਨੇ ਦੇਖਿਆ ਹੋਇਆ ਅਤੇ ਉਸ ਦਾ ਨਜ਼ਾਰਾ ਵੀ ਅਲੱਗ ਹੀ ਹੈ। ਅਤੇ ਇਸ ਵੇਲੇ SALERAN DAM ਅਸੀਂ ਜਾ ਰਹੇ ਸੀ, ਪਰ SALERAN DAM ਕਿਸੇ ਵਜ੍ਹਾ ਕਰਕੇ ਬੰਦ ਕੀਤਾ ਹੋਇਆ ਰਸਤਾ ਉਸਦਾ, ਨਹੀਂ ਪਹੁੰਚ ਸਕੇ। ਅਤੇ ਅਸੀਂ ਆਪਣੇ GBC UPDATE ਦੇ ਮਾਧਿਅਮ ਰਾਹੀਂ ਉਸ ਦੀ ਜਾਣਕਾਰੀ ਅਤੇ ਉਸ ਦੇ ਦ੍ਰਿਸ਼ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਸੀ, ਪਰ ਉਹਦੇ ਵਿੱਚ ਅਸੀਂ ਸਫਲ ਨਹੀਂ ਹੋ ਸਕੇ। ਰਸਤੇ ਵਿੱਚ ਆਉਂਦੇ ਹਾਂ SALERAN DAM ਨੂੰ ਅਤੇ ਜਾਈਏ ਤਾਂ ਰਸਤੇ ਵਿੱਚ picnicspot ਵੀ ਬਣ ਚੁੱਕੇ ਨੇ, ਰੈਸਟੋਰੈਂਟ ਵੀ ਬਣ ਚੁੱਕੇ ਨੇ, ਜੋ ਕਿ ਰਾਹਗੀਰਾਂ ਲਈ ਇੱਕ ਵਧੀਆ ਇੱਕ ਉਪਰਾਲਾ ਕੀਤਾ ਹੋਇਆ। ਇੱਥੇ ਬੈਠ ਕੇ ਤੁਸੀਂ ਲੰਚ, ਡਿਨਰ, ਬ੍ਰੇਕਫਾਸਟ ਔਰ ਬੱਚਿਆਂ ਵਾਸਤੇ ਝੂਲੇ ਵੀ ਲਗਾਏ ਹੋਏ ਨੇ। ਅਤੇ ਇਸ ਤਰ੍ਹਾਂ ਦੇ ਸਪੋਟ ਜਿਹੜੇ ਨੇ picnicspot, ਉਹ ਇੱਥੇ ਹੋਰ ਵੀ ਅਲੱਗ-ਅਲੱਗ ਥਾਵਾਂ 'ਤੇ ਮੌਜੂਦ ਨੇ ਅਤੇ ਬੜਾ ਵਧੀਆ ਇੱਕ ਉਪਰਾਲਾ। ਅਤੇ ਜੇ ਗੱਲ ਕਰੀਏ ਇੱਥੋਂ ਪਹਾੜੀ ਇਲਾਕੇ ਦੀ, ਤਾਂ ਪਾਣੀ ਵੀ ਇੱਥੇ ਛੱਡਿਆ ਹੋਇਆ ਅਤੇ ਪਾਣੀ ਬਰਸਾਤੀ ਪਾਣੀ ਕਹਿ ਲਓ ਜਾਂ ਡੈਮ ਦਾ ਪਾਣੀ ਛੱਡਿਆ ਹੋ ਸਕਦਾ। ਅਤੇ ਸ਼ਾਮ ਨੂੰ ਇੱਕ ਦਿਲਕਸ਼ ਨਜ਼ਾਰਾ ਇੱਥੇ ਜਿਹੜਾ ਦੇਖਣ ਨੂੰ ਮਿਲਦਾ ਅਤੇ ਇੱਥੇ ਵੀ ਘੁੰਮਿਆ ਜਾ ਸਕਦਾ। ਜਿਹੜੀਆਂ ਇਹ ਮੌਸਮ ਹੈ ਚੱਲ ਰਿਹਾ, ਬਹੁਤ ਹੀ ਸੁਹਾਵਣਾ ਮੌਸਮ ਹੈ ਅਤੇ ਇੱਥੇ ਬੈਠ ਕੇ ਆਪਣਾ ਇੱਕ ਆਨੰਦ ਲਿਆ ਜਾ ਸਕਦਾ। ਸੋ ਇੱਕ ਵਾਰ ਜ਼ਰੂਰ ਇੱਥੇ ਘੁੰਮ ਕੇ ਜਾਓ, picnicspot 'ਤੇ ਪਹੁੰਚ ਕੇ ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰੋ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ, GBC UPDATE।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.